ਸਰ, ਜਦੋਂ ਹਨਾ ਕੀ ਕਹਿੰਦੇ ਹੁੰਦੇ ਨੇ ਵੀ ਅ, ਕੌਮ ਦੇ ਅ, ਪੰਥ ਦੇ ਭਲੇ ਲਈ ਕੋਈ ਫੈਸਲਾ ਲੈਣਾ ਹੋਵੇ, ਉਹ ਤਾਂ ਵਿਰੋਧੀਆਂ ਦੇ ਮੂੰਹਾਂ ਨੂੰ ਜਿੰਦੇ ਲੱਗ ਜਾਂਦੇ ਨੇ, ਤੇ ਹੁਣ ਜਿਹੜਾ ਜਥੇਦਾਰਾਂ ਦੀ ਨਿਯੁਕਤੀ ਨੂੰ ਲੈ ਕੇ ਵੀ ਵਿਵਾਦ ਖੜਾ ਹੋ ਗਿਆ, ਇਹ ਨਿਯਮਾਂ ਵਿੱਚ ਕੋਈ ਬਦਲਾਅ ਆਇਆ, ਕੋਈ ਤਬਦੀਲੀ ਆਈ ਜੀ?
ਦੇਖੋ, ਉਹੀ ਗੱਲ ਹੈ ਪਹਿਲਾਂ ਵਾਲੀ ਗੱਲ ਕਿ ਜਦ ਜਥੇਦਾਰਾਂ ਨੂੰ ਹਟਾਇਆ ਗਿਆ, ਬਹੁਤ ਉਹ ਘਟਨਾ ਮੰਦਭਾਗੀ ਘਟਨਾ ਸੀ, ਉਸ ਦੇ ਵਿਰੋਧ ਦੇ ਵਿੱਚ ਅਸੀਂ ਬੋਲਦੇ ਰਹੇ ਹਾਂ ਜਿਸ ਤਰੀਕੇ ਦੇ ਨਾਲ ਹਟਾਇਆ ਗਿਆ। ਹਾਲਾਂਕਿ Sgpc ਦਾ ਆਪਣਾ ਪ੍ਰਬੰਧ ਹੈ, ਆਪਣੇ ਨਿਯਮ ਨੇ, ਉਸ ਦੇ ਅਕੋਰਡਿੰਗ ਉਹਨਾਂ ਨੂੰ ਹਟਾਇਆ ਜਾਂਦਾ, ਪਰ ਜਿਸ ਤਰੀਕੇ ਦੇ ਨਾਲ ਜਲੀਲ ਕਰਕੇ ਗਿਆਨੀ ਹਰਪ੍ਰੀਤ ਸਿੰਘ ਨੂੰ ਹਟਾਇਆ ਗਿਆ, ਉਹ ਬਹੁਤ ਨਿੰਦਣਯੋਗ ਸੀ। ਜਾਂ ਗਿਆਨੀ ਸੁਲਤਾਨ ਸਿੰਘ ਹੋਰਾਂ ਨੂੰ ਜਾਂ ਗਿਆਨੀ ਰਘਵੀਰ ਸਿੰਘ ਹੋਰਾਂ ਨੂੰ ਹਟਾਇਆ ਗਿਆ, ਉਹ ਘਟਨਾ ਬਹੁਤ ਮਾੜੀ ਸੀ। ਤੇ ਦੂਜੇ ਪਾਸੇ ਜਿਸ ਤਰੀਕੇ ਦੇ ਨਾਲ ਉਹ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਜਿਸ ਤਰੀਕੇ ਦੀ ਤਾਜਪੋਸ਼ੀ ਦਿੱਤੀ ਗਈ, ਤਾਂ ਆਪਣੇ ਆਪ ਦੇ ਵਿੱਚ ਉਹ ਸਵਾਲ ਉੱਠ ਰਹੇ ਸੀ। ਉਹੀ ਗੱਲ ਹੈ ਕਿ ਜੇ ਤੁਸੀਂ ਇਹ ਚੀਜ਼ ਨੂੰ ਕਹਿੰਦੇ ਹੋ ਕਿ ਮਾੜਾ ਵਾਪਰਿਆ, ਤਾਂ ਦੂਜੇ ਪਾਸੇ ਜਿਹੜੀ ਲੰਬੇ ਸਮੇਂ ਤੋਂ ਮੰਗ ਕੀਤੀ ਜਾ ਰਹੀ ਸੀ ਕਿ ਜਥੇਦਾਰਾਂ ਦੀ ਨਿਯੁਕਤੀ ਅਤੇ ਜਿਹੜੀ ਸੇਵਾ ਮੁਕਤੀ ਆ ਉਸ ਦੇ ਲਈ ਵਿਧੀ ਵਿਧਾਨ ਬਣਾਉਣਾ ਚਾਹੀਦਾ, ਤਾਂ ਉਸ ਦੀ ਤਾਰੀਫ ਵੀ ਕਰਨੀ ਬਣਦੀ ਹੈ। ਹਰਜਿੰਦਰ ਸਿੰਘ ਧਾਮੀ ਪਿਛਲੇ ਦਿਨਾਂ ਦੇ ਵਿੱਚ ਐਲਾਨ ਕਰ ਚੁੱਕੇ ਨੇ ਕਿ ਜਥੇਦਾਰਾਂ ਦੀ ਸੇਵਾ ਮੁਕਤੀ ਅਤੇ ਜਿਹੜੀ ਸੇਵਾ ਮੁਕਤੀ ਹੈ ਤੇ ਉਹਨਾਂ ਦੇ ਅਹੁਦਾ ਸੰਭਾਲਣ ਦੀ ਪ੍ਰਕਿਰਿਆ ਦੇ ਲਈ ਇੱਕ ਵਿਧੀ ਵਿਧਾਨ ਬਣਾਇਆ ਜਾਵੇਗਾ, ਤਾਂ ਉਸ ਤਰੀਕੇ ਦੇ ਨਾਲ ਹੀ ਹੁਣ ਤਾਰੀਫ ਵੀ ਕਰਨੀ ਬਣਦੀ ਹੈ ਤੇ ਹਰਜਿੰਦਰ ਸਿੰਘ ਧਾਮੀ ਦੀ ਅਗਵਾਈ ਦੇ ਵਿੱਚ ਇਹ ਸਾਰਾ ਕੁਝ ਹੋ ਰਿਹਾ। ਤਾਂ ਇਹ ਇਹ ਜਿਹੜੀ ਚੀਜ਼ ਚੰਗੀ ਹੋਈ ਹੈ ਤੇ ਚੰਗੀ ਹੋਣੀ ਚਾਹੀਦੀ ਹੈ, ਜਾਂ ਫਿਰ ਅਮਿਤ ਸ਼ਾਹ ਦੇ ਵਿਰੁੱਧ ਨਿੰਦਿਆ ਮਤਾ ਪਾਸ ਕੀਤਾ ਗਿਆ, ਉਹ ਚੰਗੀ ਚੀਜ਼ ਸੀ। ਇਸੇ ਤਰੀਕੇ ਦੇ ਨਾਲ ਜੇ ਆਵਾਜ਼ ਬੁਲੰਦ ਕੀਤੀ ਜਾਵੇਗੀ ਤਾਂ ਕਿਤੇ ਨਾ ਕਿਤੇ ਉਸ ਦਾ ਅਸਰ ਸਰਕਾਰਾਂ ਤੇ ਪੈਂਦਾ, ਉਹ ਭਾਵੇਂ ਪੰਜਾਬ ਸਰਕਾਰ ਤੇ ਹੋਵੇ ਜਾਂ ਫਿਰ ਦੂਜੇ ਪਾਸੇ ਕੇਂਦਰ ਸਰਕਾਰ ਤੇ ਹੋਵੇ। ਇੱਕ ਬੰਦੀ ਸਿੰਘਾਂ ਦੇ ਨਾਲ ਜੁੜੀ ਹੋਰ ਵੀ ਗੱਲ ਹੈ, ਕਿਉਂਕਿ ਜਦ ਜਿਹੜਾ ਕੌਮੀ ਇਨਸਾਫ ਮੋਰਚਾ ਮੋਹਾਲੀ ਚੰਡੀਗੜ੍ਹ ਸਰਹੱਦ ਦੇ ਉੱਤੇ ਲੱਗਿਆ ਹੋਇਆ, ਉਸ ਨੂੰ ਮੀਡੀਆ ਸਪੇਸ ਨਹੀਂ ਮਿਲਦਾ, ਮੀਡੀਆ ਦੇ ਵੱਲੋਂ ਓਨਾ ਕਵਰੇਜ ਨਹੀਂ ਕੀਤਾ ਜਾਂਦਾ। ਹਾਲਾਂਕਿ ਸਰਕਾਰ ਦੇ ਨਿਰਦੇਸ਼ ਹੁੰਦੇ ਨੇ ਕਿ ਕਿਹੜੀ ਚੀਜ਼ ਨੂੰ ਕਿਸ ਤਰੀਕੇ ਦੇ ਨਾਲ ਕਵਰੇਜ ਮਿਲਣੀ ਹੈ, ਤਾਂ ਇਸ ਤਰੀਕੇ ਦਾ ਪ੍ਰਭਾਵਿਤ ਮੀਡੀਆ ਨੂੰ ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਸਰਕਾਰਾਂ ਕਰਦੀਆਂ ਨੇ, ਉਹ ਭਾਵੇਂ ਕੇਂਦਰ ਸਰਕਾਰ ਹੋਵੇ ਭਾਵੇਂ ਪੰਜਾਬ ਸਰਕਾਰ ਹੋਵੇ। ਪਰ ਫਿਰ ਵੀ ਕੁਝ ਅਦਾਰੇ ਨੇ ਜਿਹੜੇ ਆਪਣੀ ਜ਼ਿੰਮੇਵਾਰੀ ਸੰਭਾਲਦੇ ਨੇ, ਜਿਹੜੇ ਕਿ ਨੌਕਰੀ ਨਹੀਂ ਪੱਤਰਕਾਰੀ ਕਰਦੇ ਨੇ, ਉਹ ਲਗਾਤਾਰ ਲੱਗੇ ਰਹਿੰਦੇ ਨੇ ਤੇ ਉਹਨਾਂ ਦੇ ਵੱਖ-ਵੱਖ ਸਮਿਆਂ ਤੇ ਪਰਚੇ ਵੀ ਹੁੰਦੇ ਨੇ, ਉਹਨਾਂ ਦੇ ਉੱਤੇ ਉਹਨਾਂ ਨੂੰ ਰੋਕਣ ਦੀ ਵੀ ਕੋਸ਼ਿਸ਼ ਕੀਤੀ ਜਾਂਦੀ ਹੈ। ਬਹੁਤ ਸਾਰੀਆਂ ਘਟਨਾਵਾਂ ਸਾਡੇ ਸਾਹਮਣੇ ਆਉਂਦੀਆਂ ਨੇ। ਤਾਂ ਉੱਥੇ ਕੌਮੀ ਇਨਸਾਫ ਮੋਰਚੇ ਤੇ ਹਰਜਿੰਦਰ ਸਿੰਘ ਧਾਮੀ ਜਦੋਂ ਪਹੁੰਚਦੇ ਨੇ ਤਾਂ ਉਹਨਾਂ ਤੇ ਹਮਲਾ ਹੋ ਜਾਂਦਾ। ਤਾਂ ਸਾਨੂੰ ਆਪਣੇ ਆਪ ਦੇ ਵਿੱਚ ਵੀ ਬਦਲਾਅ ਕਰਨਾ ਪਵੇਗਾ, ਜਿਹੜਾ ਜੇ ਅੱਜ ਅਸੀਂ ਕਿਸੇ ਚੀਜ਼ ਨੂੰ ਲੈ ਕੇ ਪ੍ਰੋਟੈਸਟ ਕਰ ਰਹੇ ਹਾਂ ਤੇ ਜੇਕਰ ਕੋਈ ਸਾਡਾ ਵਿਰੋਧੀ ਵੀ ਸਾਡੇ ਨਾਲ ਆ ਕੇ ਬੈਠਦਾ ਤਾਂ ਸਾਨੂੰ ਉਹਨਾਂ ਨੂੰ ਬਿਠਾਉਣਾ ਚਾਹੀਦਾ। ਤੇ ਹਰਜਿੰਦਰ ਸਿੰਘ ਧਾਮੀ ਉਦੋਂ Sgpc ਦੇ ਮੌਜੂਦਾ ਪ੍ਰਧਾਨ ਸੀ ਤੇ ਜਦ ਉਹਨਾਂ ਤੇ ਹਮਲਾ ਹੋਇਆ ਤਾਂ ਆਪਣੇ ਆਪ ਦੇ ਵਿੱਚ ਵੀ ਤੇ ਸਰਕਾਰਾਂ ਨੂੰ ਵੀ ਤੇ ਇਨਸਾਨਾਂ ਨੂੰ ਵੀ, ਸਾਰਿਆਂ ਨੂੰ ਜ਼ਿੰਮੇਵਾਰੀ ਸੰਭਾਲਣੀ ਪਊਗੀ, ਤਾਂ ਹੀ ਪੰਜਾਬ ਦਾ ਕੋਈ ਮਸਲਾ ਹੱਲ ਹੋ ਸਕਦਾ ਹੈ। ਅਸੀਂ ਸਿਰਫ ਡਿਜੀਟਲ ਮੀਡੀਆ ਤੇ ਇੱਕ ਦੂਜੇ ਨੂੰ ਗਾਲਾਂ ਕੱਢਤੀਆਂ। ਸਾਰੀਆਂ ਪਾਰਟੀਆਂ ਨੇ ਆਪਣੇ I T cell ਰੱਖੇ ਨੇ। ਜੇਕਰ ਕਿਸੇ ਪਾਰਟੀ ਦੇ ਵਿਰੋਧ ਦੇ ਵਿੱਚ ਕੋਈ ਗੱਲ ਜਾਂਦੀ ਹੈ, ਸਰਕਾਰ ਨੇ ਤਾਂ ਰੱਖਣੇ ਹੁੰਦੇ ਨੇ, ਪਹਿਲਾਂ ਵੀ ਸਰਕਾਰਾਂ ਰੱਖਦੀਆਂ ਰਹੀਆਂ ਨੇ। ਅਕਾਲੀ ਦਲ ਦੇ ਉੱਤੇ ਇਲਜ਼ਾਮ ਲੱਗਦਾ ਕਿ ਬਾਦਲ ਨੇ ਇਹ ਕੰਮ ਸ਼ੁਰੂ ਕੀਤਾ ਸੀ ਤੇ ਉਸ ਤੋਂ ਵੱਡੇ ਪੱਧਰ ਤੇ ਹੁਣ ਆਮ ਆਦਮੀ ਪਾਰਟੀ ਕਰਦੀ ਹੈ। ਤਾਂ ਇਸ ਤਰੀਕੇ ਦੇ ਇਲਜ਼ਾਮ ਲਗਾਤਾਰ ਲੱਗਦੇ ਰਹਿੰਦੇ ਨੇ, ਪਰ ਜ਼ਿੰਮੇਵਾਰੀ ਸਾਰਿਆਂ ਨੂੰ ਨਿਭਾਉਣੀ ਪਵੇਗੀ। ਜੇਕਰ ਬੰਦੀ ਸਿੰਘਾਂ ਦੀ ਰਿਹਾਈ ਚਾਹੀਦੀ ਹੈ ਤਾਂ ਸਾਰਿਆਂ ਨੂੰ ਇਕਜੁੱਟ ਹੋਣਾ ਪਵੇਗਾ, ਉਹ ਭਾਵੇਂ ਦਲ ਖਾਲਸਾ, ਭਾਵੇਂ ਅਕਾਲੀ ਦਲ ਅੰਮ੍ਰਿਤਸਰ ਹੈ, ਜਾਂ ਫਿਰ ਐਸ ਜੀ ਪੀ ਸੀ ਹੈ, ਜਾਂ ਫਿਰ ਸਾਡੀਆਂ ਦਮਦਮੀ ਟਕਸਾਲਾਂ ਨੇ। ਸਾਰੀਆਂ ਜਥੇਬੰਦੀਆਂ ਨੂੰ ਇਕੱਠੇ ਹੋ ਕੇ ਮੋਰਚਾ ਸੰਭਾਲਣਾ ਪਵੇਗਾ। ਪਰ ਇਹ ਜੇ ਤੁਸੀਂ ਇਹ ਕਰਦੇ ਰਹੇ ਕਿ ਇੱਕ ਬੰਦਾ ਬੰਦੀ ਸਿੰਘਾਂ ਦੀ ਗੱਲ ਕਰਦਾ, ਦੂਜਾ ਬੰਦਾ ਨਹੀਂ ਕਰੂਗਾ, ਇੱਕ ਬੰਦਾ ਜੀ ਸਾਡਾ ਕਿਤੇ ਨਹਾਇਆ ਆਉਂਦਾ ਜੀ, ਉਸ ਨੂੰ ਲੈ ਕੇ ਵਿਵਾਦ ਹੋ ਜਾਂਦਾ, ਇਹ ਨਹਾ ਕਿਉਂ ਆਇਆ ਜੀ, ਤੇ ਦੂਜੇ ਪਾਸੇ ਉਹੀ ਫਿਰ ਸੇਧਾ ਦਿੰਦਾ ਕਿ ਬੀਜੇ ਬਹੁਤ ਸਾਰੇ, ਉਹਨਾਂ ਨੇ ਤਰਕ ਦਿੱਤਾ ਕਿ ਬਹੁਤ ਸਾਰੇ ਹਿੰਦੂ ਗੁਰਦੁਆਰਿਆਂ ਦੇ ਵਿੱਚ ਚਲੇ ਜਾਂਦੇ ਨੇ ਜਾਂ ਮੰਦਰਾਂ ਦੇ ਵਿੱਚ ਚਲੇ ਜਾਂਦੇ ਨੇ, ਉਸ ਨੂੰ ਲੈ ਕੇ ਕੀ ਹੈ ਜੀ। ਹਰੇਕ ਗੱਲ ਤੇ ਉੱਤੇ ਅਲੱਗ-ਅਲੱਗ ਤਰਕ ਦੇ ਨਾਲ ਬਹੁਤ ਜ਼ਿਆਦਾ ਕੌਮ ਨੂੰ ਉਲਝਾਇਆ ਜਾਂਦਾ, ਖਾਸ ਤੌਰ ਤੇ ਡਿਜੀਟਲ ਮੀਡੀਆ ਤੇ ਵੱਖ-ਵੱਖ ਆਗੂਆਂ ਦੇ ਜਿਸ ਤਰੀਕੇ ਦੇ ਨਾਲ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ, ਤਾਂ ਬਹੁਤ ਸਾਰਾ ਜਿਹੜਾ ਕਚੁੰਬਰ ਕੱਢ ਦਿੱਤਾ ਗਿਆ ਕੌਮ ਦਾ, ਤੇ ਕਿਸੇ ਨੂੰ ਕਿਸੇ ਨੂੰ ਅੱਗੇ ਆਉਣਾ ਪਵੇਗਾ, ਸੇਧ ਦੇਣੀ ਪਵੇਗੀ। ਜਦ ਤੱਕ ਇਕਜੁੱਟ ਨਹੀਂ ਹੋਣੇ, ਨਾ ਹੀ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਹੈ, ਨਾ ਪੰਜਾਬੀ ਬੋਲਦੇ ਇਲਾਕੇ ਮਿਲਣੇ, ਨਾ ਚੰਡੀਗੜ੍ਹ ਮਿਲਣਾ, ਜਾਂ ਜਾਂ ਫਿਰ ਪੰਜਾਬ ਐਂਡ ਸਿੰਧ ਬੈਂਕ ਦਾ ਮੁੱਦਾ ਸੀ ਜਿਸ 'ਤੇ ਸਿੱਖਾਂ ਨੂੰ ਨੌਕਰੀਆਂ ਮਿਲਦੀਆਂ ਸੀ, ਉਹਨਾਂ ਦਾ ਮੇਨ ਮੁਖੀ ਵੀ ਸਿੱਖ ਹੁੰਦਾ ਸੀ। ਬਾਅਦ ਦੇ ਵਿੱਚ ਉਸ ਨੂੰ ਕੇਂਦਰੀਕਰਨ ਕਰਨ ਦੇ ਨਾਂ ਦੇ ਉੱਤੇ ਜਿਹੜੀਆਂ ਪਹਿਲਾਂ ਇਹ ਇਹ ਸਹਿਮਤੀ ਬਣੀ ਸੀ ਕਿ ਉਹਨਾਂ ਦਾ ਮੁਖੀ ਸਿੱਖ ਹੀ ਹੋਣਾ ਚਾਹੀਦਾ, ਤੇ ਉਹ ਜਾਂਦਾ ਰਿਹਾ ਤੇ ਸਿੱਖਾਂ ਨੂੰ ਨੌਕਰੀਆਂ ਵਾਲਾ ਜਾਂਦਾ ਰਿਹਾ। ਹਾਲਾਂਕਿ ਅਸੀਂ ਕਿਸੇ ਭਾਈਚਾਰੇ ਦੇ ਵਿਰੋਧ ਦੇ ਵਿੱਚ ਨਹੀਂ ਆ, ਪਰ ਜਿਹੜੇ ਭਾਈਚਾਰੇ ਦੇ ਕੋਈ ਹੱਕ ਨੇ ਉਹਨਾਂ ਦੀ ਗੱਲ ਕਰਦੇ ਆ। ਜੋ ਹਿੰਦੂ ਭਾਈਚਾਰੇ ਦੇ ਹੱਕ ਨੇ ਉਹ ਉਹਨਾਂ ਨੂੰ ਮਿਲਣੇ ਚਾਹੀਦੇ ਨੇ, ਜੋ ਮੁਸਲਿਮ ਭਾਈਚਾਰੇ ਦੇ ਹੱਕ ਨੇ ਉਹ ਮੁਸਲਿਮ ਭਾਈਚਾਰੇ ਨੂੰ ਮਿਲਣੇ ਚਾਹੀਦੇ ਨੇ, ਜੋ ਸਿੱਖਾਂ ਦੇ ਹੱਕ ਨੇ ਉਹ ਸਿੱਖਾਂ ਨੂੰ ਮਿਲਣੇ ਚਾਹੀਦੇ ਨੇ, ਤੇ ਇੱਕ ਦੂਜੇ ਭਾਈਚਾਰਾ ਇੱਕ ਦੂਜੇ ਦੇ ਹੱਕ ਨਾ ਖਾਵੇ। ਸਾਨੂੰ ਕਿਸੇ ਭਾਈਚਾਰੇ ਨਾਲ ਸਮੱਸਿਆ ਨਹੀਂ, ਪਰ ਜਦ ਸਰਕਾਰਾਂ ਜ਼ਿਆਦਤੀ ਕਰਦੀਆਂ ਨੇ ਜਾਂ ਧੱਕੇਸ਼ਾਹੀ ਕਰਦੀਆਂ ਨੇ, ਅਸੀਂ ਪਹਿਲਾਂ ਵੀ ਆਵਾਜ਼ ਬੁਲੰਦ ਕੀਤੀ ਹੈ ਤੇ ਅੱਗੇ ਵੀ ਕਰਦੇ ਰਹਾਂਗੇ। ਤੇ ਐਸਜੀਪੀਸੀ ਸਿੱਖਾਂ ਦੀ ਸਰਮੌਰ ਸੰਸਥਾ ਹੈ ਤੇ ਉਹਦੇ ਨਾਲ ਜੇ ਨਹੀਂ ਖੜਾਂਗੇ ਉਹ ਕਮਜ਼ੋਰ ਹੋਵੇਗੀ। ਪ੍ਰਬੰਧ ਨੂੰ ਲੈ ਕੇ ਖਾਮੀਆਂ ਹੋ ਸਕਦੀਆਂ ਨੇ, ਕਮੀਆਂ ਕੱਢ ਸਕਦੇ ਹੋ, ਉਹ ਵੀ ਆਪਣੀ ਮਰਿਆਦਾ ਦੇ ਵਿੱਚ ਰਹਿ ਕੇ। ਅੱਜ ਕੱਲ੍ਹ ਤਾਂ ਗਾਲਾਂ ਦਾ ਦੌਰ ਹੈ, ਜੇ ਕਿਸੇ ਨੂੰ ਇੱਕ ਦੂਜੇ ਦੀ ਗੱਲ ਨਹੀਂ ਪਸੰਦ ਆਉਂਦੀ ਤਾਂ ਗਾਲਾਂ ਕੱਢ ਦੋ, ਕੋਈ ਕਿਸੇ ਨੂੰ ਗਾਲਾਂ ਕੱਢੀ ਜਾਂਦਾ, ਕੋਈ ਕਿਸੇ ਨੂੰ। ਇਹਦੇ ਵਿੱਚ ਕਸੂਰ ਗਾਲਾਂ ਕੱਢਣ ਵਾਲਿਆਂ ਦਾ ਵੀ ਓਨੀ ਹੈ ਤੇ ਦੇਖਣ ਵਾਲਿਆਂ ਦਾ ਵੀ ਓਨੀ ਹੈ। ਚੱਜ ਦੀ ਗੱਲ ਲੋਕ ਘੱਟ ਦੇਖਦੇ ਨੇ, ਗਾਲਾਂ ਵਾਲਿਆਂ ਨੂੰ ਬਹੁਤ ਜ਼ਿਆਦਾ ਦੇਖਿਆ ਜਾਂਦਾ। ਇਹ ਸਾਰਿਆਂ ਦੀ ਕਸੂਰ ਹੈ ਜੀ ਸਾਡਾ।